ਪਹਿਲੀ ਨਜ਼ਰ ਤਾਂ ਰੂਟੀਨ ਲੱਗਦਾ ਕਿ ਠੀਕ ਹੈ ਜੀ, ਸੁਨੀਲ ਜਾਖੜ ਪ੍ਰਧਾਨ ਨੇ ਤੇ ਨਾਲ ਉਹਨਾਂ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਲੱਗੇ, ਪਰ ਇਹ ਇੰਨਾ ਸਿੱਧਾ ਨਹੀਂ ਹੈ ਜਿੰਨਾ ਸਿੱਧਾ ਦਿਖਦਾ। ਸੁਨੀਲ ਜਾਖੜ ਜਦੋਂ ਕਾਂਗਰਸ ਚੋਂ ਬੀਜੇਪੀ ਚ ਆਏ ਤਾਂ ਕਈ ਕਾਂਗਰਸੀਆਂ ਨੂੰ ਨਾਲ ਲਿਆਏ ਇੱਕਾ ਦੁੱਕਾ ਕਾਂਗਰਸੀ ਮੁੜ ਗਏ, ਕਿਉਂਕਿ ਉਹਨਾਂ ਨੂੰ ਲੱਗਿਆ ਕਿ ਉੱਥੇ ਜਿਹੜਾ ਸਵਾਦ ਪਿਆ ਸੀ ਕਾਜੂ ਬਰਫੀ ਦਾ, ਬਦਾਮ ਕਾਜੂਆਂ ਦਾ, ਸਲੂਟਾਂ ਦਾ, ਸੇਵਾ ਭਾਵ ਦਾ, ਹੈ ਨਾ, ਲੱਤਾਂ ਘਟਾਉਣ ਦਾ, ਉਹ ਬੀਜੇਪੀ ਚੋਂ ਕਲਚਰ ਹੈ ਨਹੀਂਗਾ। ਬੀਜੇਪੀ ਤਾਂ ਆਪਣੀ ਪਲੇਟ ਚੱਕ ਕੇ ਆਪੇ ਰੋਟੀ ਪਾ ਕੇ ਖਾਂਦੇ ਨੇ ਅਗਲੇ, ਹੈ ਨਾ। ਉੱਥੇ ਤਾਂ ਆਰਐਸਐਸ ਜਿਵੇਂ ਸੰਘ ਚਲਾਉਂਦਾ ਉਹਨਾਂ ਦਾ ਠੀਕ ਹੈ, ਉਹ ਸਿਧਾਂਤ ਪੰਜਾਬ ਨੂੰ ਮਾਫਕ ਹੈ ਨਾ ਜਾਂ ਨਹੀਂ ਆਰਐਸਐਸ ਵਾਲੇ ਫਾਰਮੂਲੇ, ਉਹ ਵੱਖਰਾ ਸਵਾਲ ਹੈ ਸਾਡੇ ਲਈ, ਪਰ ਅਗਲਿਆਂ ਦਾ ਆਪਣਾ ਸਿਧਾਂਤ ਤਾਂ ਕੋਈ ਹੈਗਾ, ਅਗਲੇ ਆਪਣਾ ਸਿਧਾਂਤ ਪਾਲਦੇ ਨੇ। ਉਹ ਬੀਜੇਪੀ 'ਚ ਜਾ ਕੇ ਕਾਂਗਰਸੀਆਂ ਨੂੰ ਸੂਟ ਨਹੀਂ ਬੈਠਿਆ। ਇਸੇ ਤਰ੍ਹਾਂ ਸੁਨੀਲ ਜਾਖੜ ਬੀਜੇਪੀ ਵਾਲੇ ਸੰਚ 'ਚ ਅਜੇ ਤੱਕ ਢਲੇ ਨਹੀਂ। ਉਹਨਾਂ ਕੋਲ ਪੁਰਾਣਾ, ਤੁਸੀਂ EMPLOYEE ਵੀ ਕਿਸੇ ਦਫ਼ਤਰੋਂ ਦੂਏ ਦਫ਼ਤਰੋਂ ਬਦਲਾ ਕੇ ਆਪਣੇ ਦਫ਼ਤਰ ਲਿਆਓ ਨਾ, ਉਹ 4 ਮਹੀਨੇ 6 ਮਹੀਨੇ ਐਂ ਕਹੀ ਜਾਂਦਾ ਹੁੰਦਾ ਕੋਈ ਕੰਮ ਕੋ, ਸਾਡੇ ਤਾਂ ਐਂ ਹੁੰਦਾ ਸੀ ਜੀ, ਉੱਥੇ ਤਾਂ ਇਦਾਂ ਕਰਦੇ ਸੀ ਜੀ। ਸੋ ਆਹੀ ਚੀਜ਼ ਹੁਣ ਸੁਨੀਲ ਜਾਖੜ ਲਈ ਹੈ। ਸੁਨੀਲ ਜਾਖੜ ਉੱਥੇ ਜਾ ਕੇ ਅਜੇ ਵੀ ਰੈਲੇ ਨਹੀਂ ਹੋਏ।